ਪਟਵਾਰੀ ਇਹਨੂੰ ਮੇਰੇ ਨਾਲ ਕੀ ਕੰਮ ਪੈ ਗਿਆ ਵਾ? ਬਾਅਦ ਚ ਕਰਦਾ ਵਾਂ। ਨਹੀਂ ਯਾਰ, ਕੋਈ ਜ਼ਰੂਰੀ ਕੰਮ ਨਾ ਹੋਵੇ। ਹਾਂਜੀ ਪਟਵਾਰੀ ਸਾਹਿਬ, ਠੀਕ ਆ ਮਹਾਰਾਜ। ਕੀ? ਆਹੋ, ਨਹੀਂ ਇਹ ਗੱਲ ਪੱਕੀ ਆ। ਵੀ ਮੈਨੂੰ ਲੱਗਦਾ ਤਾਂ ਪਹਿਲੋਂ ਹੀਗਾ। ਨਹੀਂ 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 ਨਹੀਂ, ਫੀਸ ਜਿੰਨੀ ਮਰਜ਼ੀ ਲੈ ਲਿਓ, ਫੀਸ ਦੀ ਨਹੀਂ ਟੈਨਸ਼ਨ, ਪਰ ਆਹ ਕੰਮ ਨਾ ਹੋ ਜੇ ਕਿਤੇ। ਹੋ ਗਿਆ। ਦੋ ਆਪਾਂ ਭੈਣ ਭਰਾ, ਅੱਧ ਦੀ ਮਾਲਕੀ ਤੇ ਮੇਰੀ ਫਿਰ ਉਹ ਵੱਢ ਕੇ ਲੈ ਗਈ ਮੇਰੇ ਤੋਂ। ਪਰ ਉਹ ਮੇਰੀ ਭੈਣ ਇਦਾਂ ਕਿੱਦਾਂ ਕਰ ਸਕਦੀ ਆ? ਉਹਨੂੰ ਤੇ ਇੱਕ ਦਿਨ ਵੀ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੈਨੂੰ ਮੇਰਾ ਹਿੱਸਾ ਚਾਹੀਦਾ ਵਾ। ਆਹ ਤੇ ਮੈਂ ਤੇ ਇੱਥੇ ਕਿੱਲੇ ਕਿੱਲੇ ਪਿੱਛੇ ਮਰਨ ਡਿਆ, ਉਹ ਤੇ ਮੇਰਾ ਅੱਧ ਵੱਢ ਕੇ ਲੈ ਗਈ ਉੱਥੇ। ਦਲਜੀਤ, ਇਹ ਦਲਜੀਤ,
ਗੁਸ਼ਰਨ, ਕੀ ਹੋ ਗਿਆ? ਤੁਸੀਂ ਬੜਾ ਕੰਬਲ ਲੈ ਕੇ ਬੈਠੇ ਜੇ।
ਦਲਜੀਤ, ਉਹ ਮੈਂ ਬਰਬਾਦ ਹੋ ਗਿਆ ਓਏ।
ਹੂੰ। ਕਿਉਂ, ਕੀ ਹੋ ਗਿਆ? ਹੋਇਆ ਕੀ, ਦੱਸੋ ਤੇ ਸਹੀ ਗੁਸ਼ਰਨ।
ਓਏ ਸਾਡੀ ਭੈਣ ਨਾ ਉਹ ਮੇਰਾ ਅੱਧ ਲੈ ਗਈ ਉਹ ਵੱਢ ਕੇ। ਉਹ ਪਟਵਾਰੀ ਦਾ ਆਇਆ ਸੀ ਮੈਨੂੰ ਫੋਨ।
ਚਨੇ ਕੀ ਕਹੀ ਜਾਣ ਡੇ ਜੇ ਤੁਸੀਂ?
ਉਹ ਮੈਂ ਸੱਚ ਕਹਿਣ ਡਿਆ ਵਾਂ, ਆਹ ਵੇਖ ਪਟਵਾਰੀ ਦਾ ਫੋਨ ਆਇਆ ਮੈਨੂੰ ਹੁਣੇ।
ਤੇ ਕਿਉਂ, ਮੰਮੀ ਉਹਨਾਂ ਨੇ ਤੁਹਾਨੂੰ ਪੁੱਛਿਆ ਵੀ ਨਹੀਂ?
ਮੰਮੀ ਹੁਣਾਂ ਨੂੰ ਕੀ ਪਤਾ ਲੱਗਣ ਡਿਆ ਵਾ? ਮੈਂ ਕਿਹੜੀ ਪੈਲੀ ਆਪਣੇ ਨਾਲ ਕਰਾਈ ਸਾਰੀ ਅਜੇ। ਸਾਡੇ ਦੋਵਾਂ ਭੈਣ ਭਰਾਵਾਂ ਨਾਲ ਬੋਲਦੀ। ਮੈਂ ਮੇਰੀ ਮੇਰੀ ਭੈਣ ਆ ਜਿਹੜੀ ਚੰਗੀ ਸੋਫੇ ਘਰ ਵਾ, ਉਹਨੇ ਕਿਹੜਾ ਕੰਮ ਕਰਨਾ ਵਾ, ਦੋਵੇਂ ਤੇ ਭੈਣ ਭਰਾ ਆਪਾਂ। ਤੇ ਉਹਨਾਂ ਨੇ ਤੇ ਕਿਸੇ ਨੂੰ ਪਤਾ ਨਹੀਂ ਹੁੰਦਾ, ਪੈਸੇ ਪੈਸੇ ਚੜਾ ਕੇ ਤੇ ਬਾਹਰੋਂ ਬਾਹਰ ਕੰਮ ਕਰਾ ਲਿਆ। ਉਹ ਤੇ ਪਟਵਾਰੀ ਨੇ ਚੈੱਕ ਕੀਤੀ ਪੈਲੀ, ਉਹ ਕਿਤੇ ਉਦਾਂ ਕੋਈ ਫਰਦਾਂ ਡਿਆ ਕੱਢਣ।
ਹਾਂ।
ਉਧਰ ਵੇਖਣ ਡਿਆ ਵੀ ਉਹ ਦਿਨ ਹੁਣ ਪਟਵਾਰੀ ਨੂੰ ਨਹੀਂ ਪਤਾ ਕੰਮ ਉਹਨਾਂ ਬਾਹਰੋਂ ਕਰਾ ਲਿਆ ਕਿਤੋਂ।
ਮੰਮੀ ਉਹਨਾਂ ਨੂੰ ਪਤਾ?
ਓਏ ਨਾ ਸ਼ਦੈਣੇ, ਕਿਸੇ ਨੂੰ ਪਤਾ ਨਹੀਂ, ਮੰਮੀ ਨੂੰ ਪਤਾ ਹੁੰਦਾ, ਮੰਮੀ ਫੋਨ ਨਾ ਕਰਦੀ ਮੈਨੂੰ।
ਯਾਰ ਮੈਨੂੰ ਬੜਾ ਹੁਣ ਉਹ-
ਦਲਜੀਤ, ਮੈਂ ਨਹੀਂ ਬਚਣਾ ਹੁਣ।
ਹਾਏ ਹਾਏ, ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡੇ ਜੇ ਤੁਸੀਂ?
ਉਹ ਨਹੀਂ ਸ਼ਦੈਣੇ, ਮੇਰੇ ਕੋਲ ਤਾਂ ਰਿਹਾ ਹੀ ਕੱਖ ਨਹੀਂ ਆ।
ਕੁਛ ਨਹੀਂ ਹੁੰਦਾ, ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ।
ਗੁਸ਼ਨ, ਪਰ ਅੱਜ ਮੈਨੂੰ ਇੱਕ ਅਹਿਸਾਸ ਬੜਾ ਹੋਣ ਡਿਆ ਜੀ। ਤੁਸੀਂ ਮੈਨੂੰ ਕਹਿੰਦੇ ਸੀ ਨਾ ਇੱਥੋਂ ਲੈ ਹਿੱਸਾ, ਹੁਣ ਦੱਸੋ ਕੀ ਬੀਤਣ ਦੀ ਤੁਹਾਡੇ ਦਿਲ ਤੇ?
ਉਹ ਦਿਲ ਤੇ ਮੇਰੇ ਕੀ ਬੀਤਣੀ ਆ, ਮੇਰੇ ਚਾਰ ਚੁਫੇਰੇ ਛਿੱਤਰ ਵੱਜਣੇ ਆ, ਠੀਕ ਆ?
ਜੇ ਹੁਣ ਭਾਬੀ ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਵੀ ਮੇਰੀ ਛੱਤੀ ਸੌ ਗੱਲਾਂ ਕਰਨੀਆਂ ਵਾ।
ਤੈਨੂੰ ਤੇ ਕਰਨੀਆਂ ਕਰਨੀਆਂ, ਮੈਂ ਕਿਹੜਾ ਮੂੰਹ ਲੈ ਕੇ ਪਿੰਡ ਜਾਣਾ ਵਾ, ਦੱਸ ਨਾ ਮੈਨੂੰ। ਲਾਹਨਤਾਂ ਪੈਣੀਆਂ ਮੈਨੂੰ ਚਾਰ ਚੁਫੇਰਿਓਂ, ਉਹ ਪੈਣੀਆਂ ਮੇਰੀ ਵਜ੍ਹਾ ਕਰਕੇ।
ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ ਗੁਸ਼ਨ, ਤੁਹਾਨੂੰ ਇੰਨਾ ਹੀ ਬੜਾ ਤੁਹਾਨੂੰ ਅਹਿਸਾਸ ਤੇ ਹੋਇਆ ਨਾ। ਗੁਸ਼ਰਨ, ਹੁਣ ਏਦਾਂ ਕਰੀਏ ਕਿ ਭਾਬੀ ਹੁਣਾਂ ਨੂੰ ਮੈਨੂੰ ਸਭ ਕੁਝ ਦੱਸਣਾ ਹੀ ਪੈਣਾ ਵਾ।
ਉਹ ਨਾ ਦਲਜੀਤ, ਕਿਸੇ ਨੂੰ ਨਾ ਦੱਸੀ, ਮੈਨੂੰ ਪੈਣੀਆਂ ਲਾਹਨਤਾਂ, ਠੀਕ ਆ?
ਚੱਲ ਕੁਛ ਨਹੀਂ ਕਹਿੰਦੇ ਗੁਸ਼ਰਨ, ਉਹ ਆਪਣੇ ਆ, ਸਮਝਣਗੇ।
ਉਹ ਨਹੀਂ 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 ਸ਼ਦੈਣੇ,
ਮਾਫੀ ਤੇ ਮੰਗਣੀ ਪੈਣੀ ਨਾ ਗੁਸ਼ਰਨ।
ਮਾਫੀ ਨਹੀਂ, ਮੇਰੇ ਤੇ ਬੀਤੀ ਆ ਤੇ ਮੈਨੂੰ ਪਤਾ ਲੱਗਾ ਨਾ ਨੱਕ 'ਚ ਦਮ ਕਰਨਾ ਕੀ ਹੁੰਦਾ ਵਾ। ਮੈਂ ਤਾਂ ਇਹਨਾਂ ਦੇ ਕਈ ਦਿਨਾਂ ਦੇ ਰਹਿ ਕੇ ਕਰਨ ਡਿਆ, ਮੇਰੀ ਭੈਣ ਨੇ ਪਿੱਠ ਪਿੱਛੇ ਕਰਤਾ।
ਉਹਨੇ ਵੇਖ ਲਓ ਚੁੱਪ ਚੁਪੀਤੇ ਕਰਤਾ। ਚੱਲ ਕੋਈ ਗੱਲ ਨਹੀਂ ਗੁਸ਼
ਦਲਜੀਤ, ਆਪਾਂ ਹੁਣ ਕੁਛ ਨਹੀਂ ਕਰਨਾ, ਤੂੰ ਮੇਰੀ ਗੱਲ ਸੁਣ, ਬੈਗ ਲਵੇਟ ਤੇ ਚੁੱਪ ਚਪੀਤੇ ਆਪਾਂ ਨਿਕਲ ਜਾਈਏ ਇੱਥੋਂ।
ਗੁਸ਼ਰਨ ਏਦਾਂ ਕਿੱਦਾਂ ਨਿਕਲ ਜਾਈਏ?
ਓਏ ਨਾ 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 ਨਾ, ਮੈਂ ਕਿਸੇ ਦੇ ਮੂੰਹ ਤੇ ਨਹੀਂ ਲੱਗਣਾ। ਮੇਰੀ ਗੱਲ ਸੁਣ, ਬੈਗ ਲਵੇਟ ਆਪਾਂ ਨਿਕਲ ਜਾਈਏ।
ਗੁਸ਼ਨ, ਕੁਛ ਨਹੀਂ ਹੁੰਦਾ।
ਮੇਰੀ ਗੱਲ ਸੁਣ, ਆਪਾਂ ਇੱਥੇ ਮੁੜ ਕੇ ਨਹੀਂ ਆਉਣਾ, ਮੁੜ ਕੇ ਵੜਨਾ ਹੀ ਨਹੀਂ ਆਪਾਂ, ਆਪਣਾ ਵਿਖਾ ਲੈਣਾ ਹੀ ਨਹੀਂ ਆਪਣਾ ਆਪ।
ਕਿਉਂ ਨਹੀਂ ਵੜਨਾ?
ਆਪਾਂ ਨਾ ਕੋਈ ਕੰਮ ਕਰ ਲਾਂਗੇ, ਕੋ ਕਿਤੇ ਮੈਂ ਲੱਗ ਜੂ ਕਿਤੇ ਸਿਕਿਉਰਿਟੀ ਗਾਰਡ। ਮੇਰੀ ਨਹੀਂ ਨਹੀਂ, ਤੂੰ ਲਵੇਟ ਯਾਰ ਦਲਜੀਤ, ਲਵੇਟ।
ਯਾਰ ਕਿੱਦਾਂ ਦੀਆਂ ਗੱਲਾਂ ਕਰਨ ਦੇ ਜੇ ਤੁਸੀਂ?
ਰਸੋਈ ਦਾ ਕੰਮ ਤੇ ਗਿਆ ਨਿਬੜ, ਹੁਣ ਬਾਕੀ ਬਾਅਦ ਚ ਵੇਹਨੀ ਆ, ਘੜੀ ਰੈਸਟ ਕਰ ਲਾਂ, ਇੱਥੇ ਚੰਗਾ ਵਾ। ਹਾਏ ਹਾਏ ਭੈਣ ਜੀ, ਤੁਹਾਨੂੰ ਕੀ ਹੋਇਆ ਵਾ?
ਨਹੀਂ ਮੈਨੂੰ ਕੀ ਹੋਣਾ ਵਾ?
ਆਹ ਸਾਹ ਤੇ ਲੈ ਲਓ, ਤੁਹਾਡੇ ਤਾਂ ਸਾਹ ਸਾਹ ਰਲਣ ਡਿਆ।
ਹਾਏ ਹਾਏ, ਨੀ ਜਿਹੜੀ ਮੈਂ ਖਬਰ ਸੁਣ ਕੇ ਆਈ ਆ ਨਾ, ਤੇਰਾ ਵੀ ਨੀ ਸਾਹ 'ਚ ਸਾਹ ਰਲਣਾ।
ਖਬਰ? ਕਿਹੜੀ ਖਬਰ?
ਖਬਰ ਕੀ ਦੱਸਾਂ ਤੈਨੂੰ ਮੈਂ, ਆੜਾ ਜਵਾਈ ਆਪਣਾ, ਇਹਨੂੰ ਆਉਂਦਾ ਹੈ ਪਟਵਾਰੀ ਦਾ ਫੋਨ ਕਿਤੇ।
ਹਾਂ। ਹੂੰ। ਪਟਵਾਰੀ ਦਾ ਫੋਨ?
ਆਹੋ, ਉਹਨੇ ਦੱਸਿਆ ਵੀ ਤੇਰੀ ਭੈਣ ਨੇ ਹਿੱਸਾ ਲੈ ਲਿਆ ਵਾ ਤੇਰਾ ਅੱਧਾ।
ਅੱਛਾ। ਆ ਬਣੀ ਉਹ ਗੱਲ।
ਆਹੋ, ਤੇ ਹੁਣ ਰੋਣ ਡੇ ਦੋਵੇਂ ਜੀ ਅੰਦਰ ਬਹਿ ਕੇ।
ਫੋਨ ਆਇਆ ਉਹ ਪਹਾੜ ਥੱਲੇ। ਅੱਛਾ, ਤੁਸੀਂ ਸਹੀ ਸੁਣਿਆ ਸਾਰਾ ਕੁਛ?
ਆਹੋ, ਤੇ ਮੈਂ ਮੈਂ ਆਪਣੇ ਕੰਨੀ ਸੁਣ ਕੇ ਆਈ ਆ, ਚੰਗੀਆਂ ਸਕੀਮਾਂ ਲਾਉਂਦੇ ਸੀ ਦੋਵੇਂ ਜੀ।
ਅੱਛਾ ਅੱਛਾ।
ਹੈਂ, ਤੇ ਹੁਣ ਮਰਨੇ ਪਏ ਆ ਦੋਵੇਂ। ਆਂਦਾ ਮੈਂ ਕਿੱਲੇ ਕਿੱਲੇ ਵਾਸਤੇ ਕਰਨ ਡਿਆ ਸੀਗਾ ਤੇ ਮੇਰਾ ਤਾਂ ਅੱਧ ਚਲ ਗਿਆ। ਹੈਂ,
ਵੇਖ ਲਾ ਭੈਣ ਜੀ, ਜੈਸੇ ਕੋ ਤੈਸਾ ਹੈ।
ਇੰਨੀ ਜ਼ਮੀਨ ਦਾ ਮਾਲਕ ਸੀ, ਲੈ ਗਈ ਨਾ ਭੈਣ ਅੱਧ ਹੁਣ।
ਹਾਂ ਲੈ, ਅੱਛਾ ਲੈ ਗਈ ਆ?
ਲੈ ਗਈ ਆ, ਉਹ ਤੇ ਪਟਵਾਰੀ ਨੇ ਦੱਸਿਆ ਨੂੰ ਫੋਨ ਕਰਕੇ ਵੀ ਤੇਰੀ ਭੈਣ ਦਾ ਹਿੱਸਾ ਜਿਹੜਾ ਬਣਦਾ ਉਹਨੇ ਲੈ ਲਿਆ ਈ ਆਪਣਾ।
ਹਾਂ ਹਾਂ, ਮੈਂ ਹਰ ਗੱਲਬਾਤ ਚੱਲਣ ਡਈ ਆ।
ਉਹ ਨਹੀਂ ਨਹੀਂ, ਉਹਨਾਂ ਪੱਕੇ ਹੱਥ ਪਾਏ ਆ।
ਆ ਤੇ ਬਹੁਤਾ ਮਾੜਾ ਹੋਇਆ ਵਾ।
ਇਹ ਵੇਂਦਾ ਸੀ ਨਾ ਸਾਡੇ ਵੱਲ, ਵੀ ਇਹਨਾਂ ਦੀ ਜਾਇਦਾਦ ਲੈ ਜਾਊਂਗਾ, ਇੱਥੇ ਰੋਹ ਪਾਊਂਗਾ।
ਹੂੰ। ਵੇਖ ਲਾ, ਕਿਸੇ ਵੱਲ ਮਾੜੀ ਨਜ਼ਰ ਰੱਖੀਏ ਨਾ ਤੇ ਉਹ ਰੱਬ ਪਤਾ ਨੀ ਕਿਹੜੇ ਗੱਲਾਂ ਵਿੱਚ ਖੁਸ਼ ਹੁੰਦਾ ਵਾ।
ਉਹੀ ਉਹ ਉਹ ਤੇ ਵੇਂਦਾ ਸੀ ਨਾ ਉੱਤੇ ਸਾਰਾ ਕੁਛ, ਉਹਨੂੰ ਤਾਂ ਮਾਲਕ ਨੂੰ ਪਤਾ ਸੀ ਨਾ।
ਹੈ, ਉਹਦੀ ਰਜ਼ਾ 'ਚ ਰਹਿਣਾ ਚਾਹੀਦਾ ਵਾ। ਆ ਵੇਖ ਲਾ ਹੁਣ ਕਿੱਡੀ ਮਾਰ ਵੱਜੀ, ਹੁਣ ਕਿੱਥੋਂ ਉੱਠਣਾ ਇਹਨਾਂ ਨੇ।
ਫਿਰ ਹੁਣ ਕਿੱਥੋਂ ਉੱਠਣਾ ਵਾ?
ਹੈ, ਚੱਲ ਇਹ ਵੀ ਗੱਲਬਾਤ ਚੱਲਦੀ ਤੇ ਰੋਕ ਲੈਂਦਾ, ਤੇ ਜੇ ਹੁਣ ਉਹ ਲੈ ਹੀ ਗਈ ਹਿੱਸਾ ਆਪਣਾ, ਇਹਨੂੰ ਪਤਾ ਹੀ ਨਹੀਂ ਲੱਗਾ ਵੀ ਹਿੱਸਾ ਲੈ ਕੇ ਇਹਨੂੰ ਕਿਸੇ ਨੇ ਦੱਸਿਆ ਹੀ ਨਾ।
ਸਹੀ ਗੱਲ ਆ। ਹੋਰ ਤੇ ਹੋਰ ਪਤਾ ਕੀ ਆਂਦਾ ਵਾ, ਹੁਣ ਚੁੱਪ ਕਰਕੇ ਨਿਕਲ ਜੀਏ ਇੱਥੋਂ, ਦੱਸੀਏ ਨਾ ਕਿਸੇ ਨੂੰ।
ਅੱਛਾ, ਸ਼ੁਕਰ ਆ ਕਿਤੇ ਮਾਲਕ ਦਾ, ਕਿਤੇ ਸਾਡੀ ਖਲਾਸੀ ਤੇ ਹੋਵੇ, ਜਾਨ ਛੁੱਟੇ ਸਾਡੀ।
ਆਹੋ
ਜਿੱਦਾਂ ਨਿਕਲਦੇ ਇੱਥੋਂ ਨਿਕਲ ਸਹੀ ਇੱਥੋਂ ਬਸ, ਅਸੀਂ ਆਪਣੇ ਘਰ ਸੁੱਖ ਸ਼ਾਂਤੀ ਨਾਲ ਰਹੀਏ।
ਸਹੀ ਗੱਲ ਆ, ਵਾਕਿਆ ਸਹੀ ਗੱਲ ਆ।
ਆ ਇਹਨੂੰ ਕਹਿ ਜਾ ਕੇ ਆਪਣਾ ਸੁਧਾਰ। ਚੱਲ ਭੈਣ ਜੀ ਜਿੱਦਾਂ ਵੀ ਆ ਨਾ, ਪਰ ਮੇਰੇ ਮਨ ਨੂੰ ਬੜਾ ਦੁੱਖ ਜਿਹਾ ਲੱਗਣ ਡਿਆ ਵਾ। ਹੈ
ਦੁੱਖ ਤੇ ਮੈਨੂੰ ਵੀ ਹੋਇਆ ਜਦੋਂ ਅੱਧ ਜਾਂਦਾ ਕਲੇਜਾ ਨਹੀਂ ਪੜ ਜਾਂਦਾ।
ਹਾਏ ਕਿਤੇ ਇੱਕ ਕਿੱਲਾ ਚੱਲ ਜੇ ਤੇ ਉਹ ਇੱਕ ਵਾਰੀ ਬੰਦੇ ਨੂੰ ਹੋਸ਼ ਭੁੱਲ ਜਾਂਦੀ ਆ, ਤੇ ਜਿਹੜਾ ਅੱਧ ਲੈ ਗਈ ਉਹਦਾ ਵੱਢ ਕੇ ਤੇ ਕਿੱਦਾਂ ਜੀਊਗੇ। ਹੈ
ਨਹੀਂ ਹੁਣ ਇਹਨੂੰ ਵੀ ਅਕਲ ਆ ਜੂਗੀ ਨਾ ਵੀ ਕਿਸੇ ਦੇ ਹੱਕ ਵੱਲ ਧਿਆਨ ਰੱਖੀਏ ਤੇ ਕਿੱਦਾਂ ਲੱਗਦਾ। ਹੁਣ ਆਪਣੇ ਤੇ ਬੀਤੀ ਆ ਦੋਵੇਂ ਜੀ ਕਿੱਦਾਂ ਡਏ ਆ ਹੁਣ ਹੈ।
ਸਹੀ ਗੱਲ ਵਾ।
ਹੁਣ ਆਪਣੇ ਤੇ ਬੀਤੀ ਆ ਨਾ ਤੇ ਹੁਣ ਕਹਿਣ ਡਈ ਆ ਵੀ ਅਸੀਂ ਦੱਸ ਕੇ ਨਹੀਂ ਜਾਣਾ ਕਿਸੇ ਨੂੰ, ਅਸੀਂ ਚੁੱਪ ਕਰਕੇ ਨਿਕਲ ਜੀਏ।
ਵੇਖ ਭੈਣ ਜੀ ਨਿਕਲ ਜਾਂਦੇ ਚੰਗੀ ਗੱਲ ਵਾ, ਉਹ ਨਾ ਹੋਏ ਵੀ ਆਪਣੀ ਵਿਸ ਇੱਥੇ ਘੋਲਣ, ਕਹਿਣ ਵੀ ਸਾਡੀ ਉੱਥੋਂ ਤੇ ਗਈ, ਹੁਣ ਜੋ ਇੱਥੋਂ ਮਿਲਦਾ ਇੱਥੋਂ ਵਲੇਟ ਲਈਏ।
ਉਹ ਨਹੀਂ ਨਹੀਂ ਉਹਨੂੰ ਹੁਣ ਲੱਗ ਗਈ ਆ।
ਚੰਗੀ ਗੱਲ ਆ ਲੱਗ ਗਈ ਆ ਤੇ ਤੇ ਮਾਤਾ ਨੂੰ ਨੀ ਪਤਾ ਇਹ ਗੱਲ ਦਾ?
ਆਹੋ ਮਾਤਾ ਨੂੰ ਅਜੇ ਕਿੱਥੇ ਪਤਾ ਵਾ, ਅਜੇ ਤੇ ਹੁਣ ਤੇ ਫੋਨ ਆਇਆ, ਹੁਣ ਤੇ ਸਾਰੀ ਗੱਲ ਹੋਈ ਆ, ਲੱਗ ਜੂਗਾ ਪਤਾ।
ਹਾਂ ਅੱਛਾ ਅੱਛਾ,
ਪਰ ਮੈਨੂੰ ਲੱਗਦਾ ਮਾਤਾ ਨੂੰ ਦੱਸ ਕੇ ਨੀਗਾ ਉਹਨਾਂ ਜਾਣਾ, ਏਦਾਂ ਹੀ ਨਿਕਲਣਾ ਇਹਨਾਂ ਨੇ ਚੁੱਪ ਕਰਕੇ।
ਏਦਾਂ ਨਿਕਲਣਾ ਵਾ, ਪਰ ਧਿਆਨ ਰੱਖੀਏ ਉਹ ਨਾ ਹੋਏ ਵੀ ਹੱਥ ਦੀ ਸਫਾਈ ਕਰ ਦੇਣ ਸਾਡੀ ਵੀ ਜੰਜਨ ਦੀ।
ਚੱਲ ਕੋਈ ਨੀ, ਰੱਖਨੇ ਤੈਨੂੰ, ਚਲਾ ਜਾ ਬਾਹਰ ਚੱਲੀਏ, ਵੇਨੇ ਭਲਾ ਜਾ ਕੇ।
ਹੈ ਤੇ ਚੜੇਲ ਇੱਕ ਨੰਬਰ ਦੀ। ਚੱਲ ਆਹ ਤਾਂ ਬੜਾ ਹੀ ਵਧੀਆ ਹੋਇਆ ਵਾ, ਪਰ ਫਿਰ ਵੀ ਨਾ ਜ਼ਮੀਨ ਸਾਰੀ ਨਹੀਂ ਜਾਣੀ ਚਾਹੀਦੀ ਇਹਦੀ, ਚੱਲ ਇੱਕ ਅੱਧਾ ਕਿੱਲਾ ਲੈ ਜਾਂਦੀ।
ਨਹੀਂ ਨਹੀਂ ਕੋਈ ਗੱਲ ਹੀ ਨਹੀਂ ਤੇ ਕੋਈ ਗੱਲ ਨਹੀਂ। ਆਹੋ ਆ ਜਾਓ ਬਸ ਇੱਕ ਦੋ ਦਿਨ ਤੱਕ ਚੱਲ ਪਾਂਗੇ ਮੁੜ ਕੇ। ਹਾਂਜੀ ਹਾਂਜੀ ਆਹੋ ਉਹ ਕੰਮ ਜਿਹਾ ਉਹਨਾਂ ਨੂੰ ਪਿਆ ਸੀ ਤੇ ਉਹ ਫਿਰ ਆ ਗਏ ਮੁੜ ਕੇ ਉੱਥੋਂ ਰਾਹ ਚੋਂ ਹੀ ਆ ਗਿਆ, ਉਹਨਾਂ ਦਾ ਫੋਨ ਆ ਗਿਆ ਵੀ ਕੋਈ ਗੱਲ ਨਹੀਂ ਬੀਬੀ ਠੀਕ ਠਾਕ ਵਾ। ਤੇ ਫਿਰ ਆ ਭਾ ਵੀ ਨਿੱਕਾ ਕਹਿੰਦਾ ਕਹਿੰਦਾ ਫਿਰ ਚੱਲ ਇਸ ਤਰ੍ਹਾਂ ਵੀ ਕੰਮਾਂ ਦੇ ਦਿਨ ਵਾ, ਚੱਲ ਫਿਰ ਸ਼ਾਮ ਮੁੜ ਜਾਂਦੇ ਆ। ਅਰੇ ਚੰਗਾ ਉਹਦੀ ਨਾਲ ਦੀ ਚੰਗੀ ਆ ਜਿਹੜੀ ਵੀ ਆਖੇ ਲੱਗ ਗਈ, ਨਹੀਂ ਤੇ ਜਨਾਨੀਆਂ ਜਿਹੜੀ ਗੱਡੀ ਇੱਕ ਵਾਰੀ ਫੜ ਲੈਣ ਮੁੜ ਕੇ ਛੱਡਦੀ ਥੋੜ੍ਹੀਆਂ ਹੁੰਦੀਆਂ ਵਾ। ਉਹ ਜਦੋਂ ਫੋਨ ਆਇਆ ਤਾਂ ਉਹ ਕਹਿੰਦੀ ਚੱਲ ਠੀਕ ਆ ਬੀਬੀ ਮੈਂ ਫੇਰ ਕਿਤੇ ਆ ਜਾਊਂਗੀ ਮਗਰ। ਆਹੋ ਤੇ ਇਹੋ ਹੀ ਗੱਲਾਂ ਸੀ ਦੋ ਤਿੰਨ ਹੋਰ ਉੱਥੇ ਗੱਲ ਕੀ ਹੋਣੀ। ਉਹ ਕਹਿੰਦੇ ਬੀਪੀ ਬਾਪੀ ਵਧਿਆ ਹੋਊਗਾ। ਚੱਲ ਠੀਕ ਹੈ ਹਾਂਜੀ ਹਾਂਜੀ ਮਾਰ ਚੱਕਰ ਕਿਸੇ ਵੇਲੇ। ਆਹੋ ਓਕੇ ਓਕੇ।
ਕਿਹਦਾ ਫੋਨ ਸੀ?
ਉਹ ਇਹ ਮੁੰਡੇ ਲੱਖੇ ਦਾ ਸੀ।
ਉਹ ਮੇਰੀ ਗੱਲ ਸੁਣ, ਪ੍ਰਾਹੁਣਾ ਇੱਥੇ ਚਲ ਗਿਆ ਇੱਥੋਂ?
ਹੈਂ ਅਜੇ ਇੱਥੇ ਹੀ ਆ ਕਿ ਉਹਨੇ ਕਿੱਥੇ ਜਾਣਾ?
ਗਿਆ ਨਹੀਂ ਗਾ ਅਜੇ ਤੱਕ।
ਨਾ।
ਜਿਹੜੀ ਆਪਾਂ ਸਲਾਹ ਕੀਤੀ ਸੀ ਨਾ, ਅੱਜ ਮੈਂ ਕੰਮ ਕੱਢ ਆਇਆ ਵਾਂ।
ਆਹੋ ਅਹਾਂ ਅਹਾਂ
ਇਹ ਭੱਜੂ ਹੀ ਆ ਫੇਰ ਤੋਂ। ਮੈਂ ਗਿਆ ਸੀ ਇਹਨਾਂ ਦੇ ਪ੍ਰਾਹੁਣੇ ਨੂੰ ਲੈ ਕੇ ਨਾਲ ਪਟਵਾਰੀ ਕੋਲ।
ਅੱਛਾ
ਮੈਂ ਪਹਿਲਾਂ ਪ੍ਰਾਹੁਣੇ ਨਾਲ ਸਾਰੀ ਗੱਲ ਕੀਤੀ।
ਠੀਕ ਆ।
ਮੈਂ ਕਿਹਾ ਵੀ ਇਦਾਂ ਡੇ ਕਰਨ ਸਾਡੇ ਨਾਲ।
ਹੈਂ
ਕਹਿੰਦਾ ਲੈ ਇਹ ਕਿਹੜੀ ਗੱਲ ਵਾ, ਇਹਦਾ ਹੁਣੇ ਹੱਲ ਕਰ ਦਾਂਗੇ, ਪਰ ਗਾਂਹ ਕਿਸੇ ਕੋਈ ਗੱਲ ਨਾ ਕਰੀ।
ਹੈਂ
ਪਤਾ ਕੀ ਚੱਕਰ ਹੈ?
ਯਾਰ ਇਹ ਇਹ ਕਲੰਕ ਇੱਥੋਂ ਨਿਕਲ ਜੇ ਤੇ ਮੈਨੂੰ ਕੀ ਲੋੜ ਆ ਕਿਸੇ ਨਾਲ ਗੱਲ ਕਰਨ ਦੀ।
ਪਟਵਾਰੀ ਕੋਲ ਬਹਿ ਕੇ ਉੱਥੇ ਫੋਨ ਕਰਾਇਆ ਪਟਵਾਰੀ ਦਾ, ਹਾਂ ਵੀ ਤੇਰੀ ਪੈਲੀ ਲੈ ਚੱਲਿਆ ਉੱਥੋਂ।
ਹੈਂ
ਜਦੋਂ ਆਪਣਾ ਕਿ- ਜਾਵੇ ਨਾ ਕਿਸੇ ਵੱਲ, ਅੱਗ ਉਦੋਂ ਲੱਗਦੀ ਆ।
ਠੀਕ ਠੀਕ ਆਹੋ ਇਹ ਮੈਂ ਅੱਗੇ ਆਖਣ ਡਿਆ ਸੀ, ਬੜੇ ਨਾ ਔਖਾ ਔਖਾ ਜਿਹਾ ਫਰਿਆ ਫਿਰਨ ਡਿਆ ਵਾ, ਤੇ ਕਦੀ ਦਲਜੀਤ ਨੂੰ ਉੱਥੇ ਲੈ ਕੇ ਖਲੋਂਦਾ ਵੀ ਆਊਂ ਆਊਂ ਤੇ ਜਾਊਂ ਆ, ਤੇ ਮੈਂ ਤੇ ਆਖਿਆ ਉਤਰੇ ਗੱਲਾਂ ਕਰਦੇ ਤਾਂ ਹੈਗਾ ਹੀ, ਸ਼ਰਾਰਤੀ ਬੰਦਾ ਹੈਗਾ, ਤੈਨੂੰ ਪਤਾ ਤਾਂ ਹੈਗਾ ਏ।
ਅੱਛਾ।
ਤੇ ਮੇਰੇ ਹਿਸਾਬ ਨਾਲ ਨਾ ਤਿਆਰੀ ਵੱਟੂਗਾ, ਪਰ ਅਜੇ ਗਿਆ ਨਹੀਂਗਾ।
ਉਹਨੇ ਬੜਾ ਪਰਾਂ ਤੋਂ ਕੱਢਿਆ ਨੂੰ।
ਹੈਂ?
ਆਹ ਮੇਰੇ ਮੈਂ ਤਾਂ ਸੋਚਿਆ ਚੱਲ ਗਿਆ ਹੋਣਾ ਉਹਦੇ ਨੂੰ।
ਉਹ ਨਹੀਂ ਨਹੀਂ ਨਹੀਂ, ਉਹ ਤਾਂ ਮੈਂ ਪੈਰ ਖਸਕਾਉਂਦਾ ਫਿਰਨ ਡਿਆ ਵਾ।
ਹਾਂ, ਉਹ ਚੱਲ ਜੇ ਚੰਗਾ ਕਦਾ ਬੀਬੀ ਘਟ ਕੇ ਸਾਡੇ ਨਾਲ ਨਾ ਲੱਗ ਜੇ ਕਿਤੇ ਇੱਥੇ।
ਆਹੋ, ਮੈਨੂੰ ਤੇ ਉਹ ਤੇ ਗੱਲ ਵਾ।
ਜਿਹੜਾ ਕੰਮ ਕੀਤਾ ਨਾ ਅਸੀਂ।
ਹੁਣ ਮੇਰੀ ਗੱਲ ਸੁਣ ਲਾ, ਹੁਣ ਇਹਨਾਂ ਦੀ ਪੈਲੀ ਵੀ ਤਿੰਨੀ ਥਾਈਂ ਹੋਣੀ ਆ।
ਹਾਂ, ਪਹਿਲੀ ਤਿੰਨੀ ਸਾਈ ਨਹੀਂ ਹੋਣੀ।
ਹਾਂ
ਉਹ ਪੈਰਾਂ ਤੋਂ ਕੱਢਿਆ ਵਾ, ਪਰਾਂ ਨੂੰ ਕਹਿ ਕੇ ਨਾ ਮੈਂ ਕਿਹਾ ਵੀ ਏਦਾਂ ਦਾ ਕਰਨ ਡਿਆ ਵਾ।
ਹਾਂ,
ਕਹਿੰਦਾ ਇਹ ਕਿਹੜੀ ਗੱਲ ਵਾ, ਜੇ ਤੁਹਾਡੇ ਕੋਲ ਉਹ ਹਿੱਸਾ ਮੰਗਦਾ ਵਾ ਤੇ ਇਧਰੋਂ ਮੈਂ ਵੀ ਮੰਗ ਲੈਣਾ ਵਾ।
ਨਹੀਂ ਮੇਰੀ ਗੱਲ ਆ ਕੇ ਵੀ ਇਹਨੇ ਸਾਡਾ ਲਹੂ ਪੀ ਲਿਆ।
ਮੈਂ ਸਾਰੀ ਗੱਲ ਦੱਸੀ ਹੁਣ।
ਹੈਂ, ਅਸੀਂ ਤੇ ਕਿਹਾ ਸਾਰਾ ਟੱਬਰ ਇਹਦੇ ਦੁਆਲੇ ਰਹਿੰਦੇ ਆ, ਪਰ ਇਹਨੇ ਤੇ ਡਾਂਗਾ ਖਾ ਕੇ ਨਿਕਲਣਾ।
ਉਹ ਤੇ ਹੈਰਾਨ ਹੋ ਗਿਆ, ਕਹਿੰਦਾ ਯਾਰ ਮੈਂ ਕਦੀ ਸੋਚਿਆ ਨਹੀਂ ਇਦਾਂ ਕਰੂਗਾ ਇਹ। ਮੈਂ ਕਿਹਾ ਸਾਡਾ ਤਾਂ ਭਰਾ ਲਹੂ ਪੀਤਾ ਉਹਨੇ, ਆ ਝੋਨੇ ਵਢਾਉਣੇ ਹੀ ਹੋ ਤੇ ਸਿਰ ਤੇ ਆ ਕੇ ਬਹਿ ਗਿਆ ਈ ਉਹ।
ਇੱਕ ਤਰ੍ਹਾਂ ਮੈਂ ਗੱਲ ਦੱਸਾਂ, ਇਹੋ ਜਿਹੇ ਜੋ ਕੰਮ ਜਦੋਂ ਕੋਈ ਪਹਿਲੀ ਵਾਰੀ ਕੁੜੀ ਸਾਡੇ ਨੇ ਦਬਕਾ ਮਾਰਿਆ, ਕਿਤੇ ਉਧਰ ਚੱਲ ਜਾਂਦੇ ਦੋਵੇਂ ਭਰਾ ਉਧਰ ਨੂੰ, ਤੇ ਆਲੂ ਨੇ ਇੱਥੇ ਵੜਨਾ ਨਹੀਂ।
ਸਹੀ ਗੱਲ ਹੀ ਹੋ ਯਾਰ, ਅਸੀਂ ਤਾਂ ਆਪਣੀ
ਆਪਣਾ ਕੰਮ ਧੰਦਾ ਛੱਡ ਕੇ ਯਾਰ ਇੱਥੇ ਬੈਠਾ, ਏਡਾ ਵਿਹਲਾ ਕਿਹੜਾ ਹੁੰਦਾ ਵਾ? ਹੈਂ, ਉਹ ਤੇ ਗੱਲ ਵਾ।
ਅਸੀਂ ਤਾਂ ਆਪਣੀ ਭੈਣ ਦਾ ਘਰ ਵਸਾਇਆ ਨਾ, ਤੇ ਚੱਲ ਕੁਝ ਕਹਵੇ ਨਾ ਉਹਨੂੰ।
ਓਏ ਉਹਦੇ ਅੱਕ ਕਰਕੇ ਤੇ ਮੈਂ ਹੀ ਫਾਹੇ ਲੱਗੇ ਆ ਵੀ ਚੱਲ ਯਾਰ ਕੀ ਚੱਲ ਆ ਜਾ, ਆ ਚਾਚੂ ਪੀਏ ਹੁਣ।
ਇੰਜ ਕਰਦੇ ਆ ਫਿਰ ਦੱਸਦੇ ਆ ਜਾ ਕੇ ਭਾਬੀ ਉਹਨਾਂ ਨੂੰ।
ਹੈਂ, ਆਹੋ ਆ ਜਾ।
ਹੈਂ, ਚੱਲ ਮੈਂ ਲਿਆਵਾਂ ਸਕੂਟਰੀ। ਲੋ ਵੀ ਚੱਲ ਹਾਂ ਜਰਾ ਸਨੀ ਸਿਆ। ਮੈਂ ਕਿਹਾ ਨਾ ਬੁੜੀਆਂ ਨਾਲ ਗੱਲ ਕਰਦੇ ਕਿ ਰਹਿਣ ਦੀ, ਇਹਨਾਂ ਦੇ ਮੂੰਹ 'ਚ ਗੱਲ ਨਹੀਂ ਭਾਬੀ।
ਹੈਂ, ਉਹ ਇਹਨਾਂ ਨੂੰ ਦੱਸਣਾ ਪੈਣਾ ਵਾ।
ਆ ਲੋ ਪਾਣੀ
ਜੀਵਨ ਕਿੱਥੇ ਆ?
ਇੱਥੇ ਹੀ ਆ। ਆਜੋ ਭੈਣ ਜੀ, ਗੱਲ ਸੁਣਿਓ। ਭੈਣ ਜੀ ਦੱਸ ਇਹਨਾਂ ਨੂੰ ਜਿਹੜੀ ਗੱਲ ਸੁਣੀ ਹੈ ਸਾਰੀ।
ਦੱਸਦੀਆਂ ਦੱਸਦੀਆਂ ਹੌਸਲਾ ਕਰੋ। ਅੱਜ ਨਾ ਤੁਹਾਡੇ ਭਾਈਏ ਨੂੰ ਆਇਆ ਪਟਵਾਰੀ ਦਾ ਫੋਨ, ਤੇ ਉਹ ਤਾਂ ਦੋਵੇਂ ਜੀ ਹੋ ਗਏ ਸ਼ੌਕ।
ਅੱਛਾ, ਹੂੰ ਹੂੰ,
ਵੈਸੇ ਹੋਈ ਮਾੜੀ ਗੱਲ ਵਾ, ਓਦਾਂ ਨਾ ਸਾਨੂੰ ਦੋਵਾਂ ਨੂੰ ਬੜਾ ਧੱਕਾ ਲੱਗਾ, ਏਦਾਂ ਹੋਣਾ ਨਹੀਂ ਚਾਹੀਦਾ।
ਠੀਕ ਆ।
ਆਹੋ,
ਹੋ ਕੀ ਗਿਆ ਵਾ
ਹੋਣਾ ਕੀ ਆ, ਆਂਦੇ ਉਹਦੀ ਭੈਣ ਅੱਧ ਲੈ ਗਈ ਆ।
ਕਿਹਦੀ?
ਹਾਏ ਹਾਏ, ਆਪਣੀ ਦਲਜੀਤ ਦੀ ਨਨਾਣ।
ਤੇ ਏਦਾਂ ਹੀ ਹੋਣਾ ਸੀਗਾ, ਜਦੋਂ ਦੂਜੇ ਦੇ ਅੱਖ ਰੱਖੀ ਹੈ ਨਾ ਤੇ ਫਿਰ ਆਪਣੇ ਨਾਲ ਮਾੜਾ ਹੁੰਦਾ, ਆਪਣੇ ਨਾਲ ਚੰਗਾ ਕਿੱਥੋਂ ਹੋ ਜਾਣਾ ਸੀ।
ਆ ਨਿਆਣੇ ਦੇ ਸਿਰ ਸੁਰ ਵਾਏ ਜਾਪਦੇ।
ਆਹੋ ਕੇ ਪਤਾ ਨਹੀਂ ਕਹਿਣ ਡਈ ਭੈਣ ਜੀ ਤੇ ਕਹਿਣ ਡਏ ਆ ਵੀ ਚੱਲੀਏ ਚੱਲੀਏ, ਦਵਾ ਨਿਕਲ ਜੀਏ।
ਹੈਂ, ਅੱਛਾ, ਤੇ ਕੋਈ ਨਾ ਕੋਈ ਗੱਲ ਹੋਣੀ ਹੈ।
ਆਹੋ ਹੈਗੀ ਆ।
ਉਹ ਨਹੀਂ ਨਹੀਂ ਤੁਹਾਨੂੰ ਭੁਲੇਖਾ ਲੱਗਾ ਹੋਣਾ ਹੀ ਯਾਰ।
ਹੈਂ,
ਉਹ ਨਹੀਂ, ਉਹ ਤੇ ਬੈਗਾਂ 'ਚ ਕੱਪੜੇ ਪਾਉਣ ਡਏ ਆ, ਤਿਆਰ ਹੋਣ ਡਏ ਆ, ਜਾ ਕੇ ਵੇਖੋ ਸੀ ਕੀ ਬਣ ਡਿਆ ਵਾ।
ਉਹ ਤੇ ਮੈਨੂੰ ਸੁਣਾ ਦੇਣ ਦੇ, ਮੱਛੀ ਵੀ ਲੈ ਆਵੀਂ, ਆਂਡੇ ਵੀ ਲੈ ਆਵੀਂ।
ਉਹ ਨਹੀਂ ਨਹੀਂ ਤੁਹਾਨੂੰ ਭੁਲੇਖਾ ਲੱਗਾ ਹੋਣਾ ਜੀ।
ਲੈ ਦੱਸ ਭੁਲੇਖਾ ਕਾਹਦਾ ਲੱਗਣਾ ਸੀ? ਉਹ ਭੈਣ ਜੀ ਨੇ ਆਪ ਆਪਣੀ ਕੰਨੀ ਸਾਰੀਆਂ ਗੱਲਾਂ ਸੁਣੀਆਂ।
ਮੈਂ ਆਪਣੇ ਕੰਨੀ ਸਭ ਕੁਝ ਸੁਣ ਕੇ ਆਈ ਆ, ਤੇ ਅਗਲਾ ਪਤਾ ਕੀ ਕਹਿਣ ਡਿਆ ਸੀਗਾ, ਘਰ ਕਿਸੇ ਨੂੰ ਦੱਸਣਾ ਵੀ ਨੀਗਾ, ਦਲਜੀਤ ਚੁੱਪ ਕਰਕੇ ਨਿਕਲ ਜੀ ਇੱਥੋਂ। ਤੇ ਹੁਣ ਨਾ ਉਹ ਵੇਖ ਲਓ, ਜਾਣ ਦੀ ਤਿਆਰੀ ਕਰਨ ਡੇ, ਬੂਹਾ ਬੰਦ ਕੀਤਾ ਅੰਦਰ, ਆਦਾ ਸਾਨੂੰ ਪਤਾ ਨੀ ਲੱਗਾ ਕੁਛ ਵੀ।
ਲੈ ਬਈ
ਐਡਾ ਵੱਡਾ ਚਾਂਸ ਹੋਇਆ ਅੱਜ ਤੁਹਾਡੇ ਭੈਣ ਨਾਲ।
ਆਦਤ ਤਾਂ ਨਾ ਨਾ ਭਾ ਨੇ ਫੋਨ ਕਰਾ ਕੇ ਤੇ ਨਾ ਪਾਪ ਧੋਤੇ ਇਹਦੇ।
ਫੋਨ ਕਰਾ ਕੇ
ਫੋਨ ਕਰਵਾ ਕੇ ਕਿਹਨੂੰ ਫੋਨ ਕਰਵਾ ਕੇ?
ਐਵੇਂ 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 ਨਹੀਂ ਸ਼ਪੀਟਾਂ ਨੇ ਬੰਨੀਆਂ।
ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ?
ਲੈ ਕਾਹਦੀਆਂ ਸਪੀਡਾਂ?
ਨਹੀਂ
ਭਾ ਤੇ ਸਵੇਰ ਦਾ ਉਧਰ ਗਿਆ ਸੀ,
ਉਹ ਸਾਡੇ ਤੇ ਸਕਾਈ ਨੇ ਸਾਹ।
ਅੱਛਾ, ਇਹ ਸਾਰੀਆਂ ਸਕੀਮਾਂ ਤੁਹਾਡੀਆਂ ਹੀ।
ਆਹੋ, ਇਹਦਾ ਜਿਹੜਾ
ਦਲਜੀਤ ਦੀ ਨੜਾਨ ਵੱਲ ਘੱਲਿਆ ਸੀ ਸਵੇਰ ਦਾ ਇਹਨੂੰ ਮੈਂ।
ਅੱਛਾ ਅੱਛਾ,
ਉਹਨੇ ਪਾਏ ਪਟਾਕੇ, ਪਰ ਪਟਵਾਰੀ ਨੇ ਕੀਤਾ ਫੋਨ ਇਹਨੂੰ ਵੀ ਤੇਰੀ ਕੋਈ ਭੈਣ ਹੈਗੀ ਆ, ਉਹ ਵੀ ਹਿੱਸਾ ਮੰਗਣ ਦੀ ਓ।
ਲੈ। ਅੱਛਾ
ਲੈ ਅਸੀਂ
ਇਹਦਾ ਜਿਹੜਾ ਭਾਈ ਆ ਨਾ, ਬੜਾ ਪੜ੍ਹਿਆ ਲਿਖਿਆ, ਬੜਾ ਚੱਲਦਾ ਪੁਰਜਾ ਬੰਦਾ ਸੀ।
ਆ
ਅੱਛਾ ਅੱਛਾ,
ਉਹ ਤੇ ਗੱਲ ਵਾ ਗਾ।
ਮੈਂ ਜਾ ਕੇ ਉੱਥੇ ਮਿਲਿਆ ਉਹਨੂੰ ਅੱਜ। ਮੈਂ ਕਿਹਾ ਭਾਜੀ ਆਹ ਗੱਲ ਵਾ, ਸਾਡੇ ਤੇ ਮੈਂ ਬੜੇ ਸਾਹ ਸਕਾਏ ਆ।
ਹੂੰ,
ਕਹਿੰਦਾ ਤੁਸੀਂ ਮੇਰੇ ਕੋਲ ਆ ਗਏ ਜੇ, ਫਿਕਰ ਕਰਨ ਦੀ ਲੋੜ ਨਹੀਂ।
ਕਹਿੰਦਾ ਇੱਧਰ ਹੀ ਪਾਨੇ ਨਾ ਹੁਣੇ ਨੜ ਚੱਲ ਕੱਸ ਦਿੰਨੇ ਆ।
ਅੱਛਾ,
ਮੈਨੂੰ ਲੈ ਗਿਆ ਪਟਵਾਰੀ ਦੇ ਕੋਲ।
ਉਹਨੇ ਪਾਇਆ ਤੇ ਤਾਂ ਹੀ ਮੈਂ ਵੇਖਿਆ ਸਵੇਰ ਦੇ ਸ਼ੂਟਾਂ ਵੱਟੀ ਫਿਰਨ ਡਿਆ ਸੀ, ਕਦੀ ਉਧਰ ਨੂੰ ਜਾਂਦਾ, ਕਦੀ ਉਧਰ ਨੂੰ ਜਾਂਦਾ, ਕਦੀ ਇਹਨੇ ਸਵੇਰ ਦਾ ਫੋਨ ਨਹੀਂ ਖਲੋਣ ਦਿੱਤਾ।
ਹੌਲੀ ਹੌਲੀ ਭਾਜੀ, ਹੌਲੀ ਹੌਲੀ।
ਚੱਲ ਮੇਰੀ ਗੱਲ ਸੁਣੋ, ਹੁਣ ਉਹਦੇ ਕੰਨੀ ਨਾ ਗੱਲ ਪੈ ਜੇ, ਚੰਗੀ ਨਿਕਲ
ਦਫਾ ਕਰ, ਸੁਣ ਲੈ ਤੇ ਸੁਣ
ਉਹ ਨਹੀਂ
ਲੱਗੇ
ਲੈ, ਤੇਰਾ ਡਰ ਪਿਆ ਇਹਦਾ।
ਨਹੀਂ ਨਹੀਂ, ਹੌਲੀ ਹੌਲੀ।
ਉਹੋ ਹੀ ਗੱਲ,
ਮੈਂ ਗਿਆ ਨਾ ਪਟਵਾਰੀ ਦੇ ਲਾਗੇ ਬਹਿ ਕੇ ਨਾ ਫੋਨ ਕਰਾਇਆ ਇਹਨੂੰ, ਤੇ ਉਹਦੇ ਪੈਰ ਦੇ ਮਿੱਟੀ ਕੱਢਦੀ ਹੋਣੀ ਫਿਰ। ਕਿੱਦਾਂ ਦਾ ਮੂੰਹ ਇਹਦਾ, ਮੈਂ ਤੇ ਵੇਖਿਆ ਨੀ ਗਾ, ਮੈਂ ਵੇਖੂਗਾ ਤਾਂ ਪਤਾ ਲੱਗੂ ਫਿਰ।
ਮੈਂ ਕਹਿੰਨੀ ਆਵੇਂ ਹਾਏ ਹਾਏ, ਦੋਵੇਂ ਜੀ ਡਰੇ ਹੀ ਅੰਦਰ, ਉਹਨਾਂ ਦਾ ਸਾਹ ਨਹੀਂ ਨਿਕਲਣ ਡਿਆ, ਉੱਚੀ ਗੱਲ ਨਹੀਂ ਕਰਨ ਡੇ।
ਸਾਨੂੰ ਤੇ ਅਕਲ ਹੀ ਹੁਣ ਆਈ ਆ। ਇਹੋ ਕਿਤੇ ਪ੍ਰਭ ਕਿਤੇ ਕੰਮ ਕਿਤੇ ਦੋ ਦੋ ਸਾਲ ਗੇਤੇ ਕੀਤਾ ਹੁੰਦਾ ਨਾ, ਇਹ ਨੈਸ਼ ਨੇ ਕਦੀ ਇੱਥੇ ਵੜਨਾ ਹੀ ਨਹੀਂ।
ਸਿੱਧਾ ਹੋ ਜਾਣਾ ਸੀਗਾ।
ਉਹੋ ਤੇ ਗੱਲ ਆ
ਚੱਲ ਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਵੀਰ, ਗਲਤੀ ਇਹਦੀ ਵੀ ਹੈ ਨੀ ਗੀ, ਗਲਤੀ ਸਾਡੀ ਮਾਂ ਦੀ ਆ, ਜਿਹਨੇ ਇਹ ਲਾਲਚ ਦਿੱਤਾ ਬਦਲਣ ਨੂੰ। ਇਹ ਤੇ ਭੁੱਖਾ ਹੈਗਾ ਸੀ ਤੇ ਘਰੋਂ ਸਾਨੂੰ ਸਹਿ ਮਿਲ ਗਈ।
ਯਾਰ, ਜੇ ਮੰਨ ਲਓ ਸਿਆਣੇ ਬੰਦੇ ਦਾ ਦਿਮਾਗ ਖਰਾਬ ਹੋ ਗਿਆ, ਇਹ ਤੇ ਚੰਗੇ ਭਲੇ ਸੀ, ਇਹ ਕਿਹੜਾ ਘਰੋਂ ਭੁੱਖਾ ਨੰਗਾ ਇਹ ਹੈ।
ਜਿੰਨਾ ਕੋਈ ਜ਼ਿਆਦਾ ਹੁੰਦਾ ਭੁੱਖ ਜ਼ਿਆਦਾ ਉਹਨਾਂ 'ਚ ਹੀ ਹੁੰਦੀ ਆ।
ਚੱਲ ਮੇਰੀ ਗੱਲ ਸੁਣੋ, ਹੁਣ ਉਹ ਡਰੇ ਬੜੇ, ਐਵੇਂ ਕਿਤੇ ਬਿਮਾਰ ਹੋ ਜਾਊਗਾ, ਉਹਨੂੰ ਦੱਸ ਦੋ ਸਾਰਾ ਕੁਛ।
ਹਾਂ
ਨਹੀਂ ਨਹੀਂ, ਦੱਸਣਾ ਨੀ ਗਾ, ਉਹ ਤਾਂ ਗੱਲ ਫਿਰ ਹੋ ਰਹੀ ਆ, ਇਹ ਸਸਪੈਂਸ ਰੱਖਣਾ ਆਪਾਂ ਨੇ।
ਚੱਲ ਠੀਕ ਆ ਫਿਰ। ਹਾਂ
ਆਹ
ਨਾ ਉਹਨਾਂ ਨੂੰ ਜਾਣ ਤੇ ਦੋ ਕਿਸੇ ਪਾਸੇ ਨੂੰ, ਆਪੇ ਘਰ ਜਾ ਕੇ ਪਤਾ ਲੱਗ ਜਾਣਾ ਵਾ।
ਉਹਨਾਂ ਨੂੰ ਨਾ ਕਹੋ ਵੀ ਤਿਆਰੀ ਕਰੋ ਤੇ ਜਾਣ ਵਾਲੇ ਬਣੋ ਇੱਥੋਂ।
ਤੁਸੀਂ ਬਸ ਜਿੱਦਾਂ ਆਪਣੇ ਕੰਮ ਧੰਦੇ ਕਾਂਡੇ ਪੌਦਾ ਕਰੀ ਜਾਈਏ, ਦੱਸਣਗੇ ਤਾਂ ਵੀ ਠੀਕ, ਨਾ ਦੱਸਣਗੇ ਤਾਂ ਵੀ ਠੀਕ ਜਾਂਦੇ ਰਹੋ।
ਤੁਸੀਂ ਹੁਣ ਬਹੁਤਾ ਮੂੰਹ ਨਾ ਲਾਇਓ, ਭਾਵੇਂ ਸਾਡੀ ਭੈਣ ਹੀ ਆ ਨਾ, ਮੈਂ ਤੇ ਮਾੜਾ ਮੋਟਾ ਤੋਂ ਤੋਤੇ ਮੁਤਰੇ ਕਰਨੇ ਪੈਣੇ, ਪਰ ਤੁਸੀਂ ਬਿਲਕੁਲ ਕਹਿਣਾ ਵਾ ਚੰਗਾ ਚੰਗਾ ਜਾ ਜਾ ਜਾ।
ਹਾਂ ਨਹੀਂ ਨਹੀਂ, ਖਰਚੇ ਤਾਂ ਸਾਨੂੰ ਹੋਣ ਡਿਆ ਸੀਗਾ, ਹੁਣ ਕਾਹਦੀ ਗੱਲ।
ਇੱਕ ਗੱਲ ਹੋਰ ਜੇ, ਬੀਬੀ ਨੇ ਜੋ ਮਰਜ਼ੀ ਕੀਤਾ ਵਾ, ਪਰ ਤੁਸੀਂ ਨਾ ਬੀਬੀ ਦੀ ਸੇਵਾ ਪੂਰੀ ਕਰ, ਠੀਕ ਹੈ ਨਾ?
ਨਹੀਂ ਨਹੀਂ ਉਹਦਾ ਕੋਈ ਗੱਲ ਨਹੀਂ ਗੀ,
ਲੈ
ਮਾਂ ਵਾ ਸਾਡੀ।
ਬੰਦਾ ਵਾਧਾ ਘਾਟਾ ਕਰ ਜਾਂਦਾ ਹੁੰਦਾ ਵਾ।
ਦੱਸ, ਅਸੀਂ ਕਰਦੇ ਹੀ ਆ।
ਚਲੋ ਕੋਈ ਨੀ, ਠੀਕ ਵਾ।
ਆਹੋ ਚਲੋ ਠੀਕ ਆ ਫਿਰ।
ਚਲੋ ਫਿਰ,
ਜੋ ਵੀ ਹੋਇਆ ਨਾ ਬੜਾ ਹੀ ਮਾੜਾ ਹੋਇਆ ਸੀ ਹੈਂ, ਤੇ ਪਰ ਇਹ ਆ ਕਿ ਜਿਹੜੀ ਤੁਸੀਂ ਸਕੀਮ ਖੇਡੀ, ਚੱਲ ਤੁਹਾਡੀ ਸਕੀਮ ਕਾਮਯਾਬ ਹੋ ਗਈ।
ਹਾਂ ਹਾਂ
ਉਦਾਂ ਆਪਾਂ ਦੋਵੇਂ ਜਣੀਆਂ ਇਹ ਸੋਚਦੀਆਂ ਸੀਗੀਆਂ ਵੀ ਜੇ ਸਾਡੀ ਨਨਾਣ ਦੀ ਪੈਲੀ ਅੱਧੀ ਚਲ ਗਈ ਤੇ ਵਿਚਾਰੀ ਕੀ ਖਾਊਗੀ, ਕਿੱਦਾਂ ਗੁਜ਼ਾਰਾ ਕਰੂਗੀ।
ਉਹ ਹੋਰ ਛੱਡੋ ਗੱਲਾਂ, ਪੁਰਾਣਾ ਕਾਫੀ ਦਾ ਬੜਾ ਸ਼ੌਕੀਨ ਆ, ਵਧੀਆ ਜੀ ਕਾਫੀ ਬਣਾ ਕੇ ਨਾ ਵਿੱਚ ਕਰੀਮ ਵੱਖਰੀ ਪਾ ਦਿਓ।
ਚੱਲ ਕੋਈ ਨੀ, ਮੈਂ ਵੇਖ ਕੇ ਤੇ ਆਵਾਂ ਕਰਨ ਕੀ ਡਏ ਆ।
ਇੱਕ ਦੀ ਵੀ ਇੱਕ ਵਾਰੀ ਵੀ ਦੋ।
ਵੀਰ, ਕੰਬਾਈਨ ਵਾਲੇ ਨੂੰ ਕਰਦੇ ਫੋਨ ਪੇ, ਤੇਰੇ ਕੋਲ ਨੰਬਰ ਉਹਦਾ ਹੈਗਾ ਵਾ, ਤੇ ਕੱਲ ਨੂੰ ਝੋਨਾ ਵਾੜੀ ਜਾਵੇ ਹੁਣ।
ਓਏ ਆਹੋ ਦੱਸਾਂ ਗੱਲ ਕੀ ਆ, ਮੈਂ ਵੀ ਤੁਹਾਡੇ ਵਾਲੀ ਵੇਖਣ ਡਿਆ ਸੀ, ਪਰ ਇਹ ਸ਼ਦਾਈ ਨੂੰ ਨਾਲ ਲਾ ਕੇ ਥੋੜਾ ਕੰਮ ਕਰਾਉਣਾ ਸੀ ਵੀ ਇਹਨਾਂ ਦਾ ਕੀ ਝਾੜ ਨਿਕਲਦਾ ਕਿੱਦਾਂ ਨਹੀਂ, ਉਹ ਤੇ ਵੇਖ ਬਹਿੰਦਾ ਫਿਰਦਿਆ ਸੀ ਤੇ।
ਉਹ- ਉਹਦੀ ਤੇ ਬੇਇੱਜ਼ਤੀ ਕਰਦਾ ਸੀ, ਮੈਂ ਵੀ ਫੜ ਕੇ ਦੱਸ ਨਾਲ ਵੱਡੀ ਉਹਨੂੰ ਲੱਗਦੀ ਸੀ ਆਉਣ ਲਈ ਅੱਗੇ।
ਆਹ
ਚੱਲ ਜੋ ਵੀ ਹੋਇਆ ਨਾ ਚੰਗਾ ਹੋਇਆ, ਆਪਣੇ ਗਲੋਂ ਤੇ ਬਲਾ ਟਲੀ ਆ।
ਇੱਕ ਗੱਲ ਹੀ ਉਹ ਜਿਸ ਤਰ੍ਹਾਂ ਮਰਜ਼ੀ ਆ ਨਾ ਪ੍ਰਭ, ਹੁਣ ਇੱਕ ਗੱਲ ਕਰਨ ਲੱਗਾ ਸੌ ਵਾਰੀ ਸੋਚੂਗਾ। ਐਡੀ ਲੰਮੀ ਛਿੱਤਰਾਂ ਕੋਈ ਜ਼ਬਾਨ ਹੀ ਛੱਡੀ ਸੀ ਨਾ, ਤੇ ਕਰਤੂਤ ਕਿ ਧੇਲੇ ਦੀ ਨਹੀਂ ਸੀ।
ਸਹੀ ਗੱਲ ਆ। ਨਾਲੇ ਹੁਣ ਨਾ ਸੋਚ ਸਮਝ ਕੇ ਵੜੂਗਾ ਇੱਥੇ ਹੁਣ, ਜਿਹੜੇ ਹਿਸਾਬ ਨਾਲ ਜਾਣ ਡਿਆ ਨਾ ਤਿਆਰੀ ਕਰਨ ਡਿਆ ਵਾ।
ਆਹ ਇੱਥੇ ਤੇ ਆਪਣੇ ਨੀ ਪੂਰੇ ਫਟਣ ਡੇ, ਤੇ ਇਹਨੂੰ ਕੌਣ ਸਾਂਭੇ ਫਿਰ ਇੱਥੇ?
ਆ ਇਹਦੇ ਖਰਚੇ ਨੀ ਮਾਣ, ਇਹਦੀ ਆਕੜਾ ਨੀ ਮਾਣ।
ਜਵਾਈ ਹੋਊ ਆਪਣੇ ਘਰ ਹੋਊਗਾ ਕਿਤੇ।
ਠੀਕ ਨੀ?
ਅੱਜ ਕੱਲ ਕੌਣ ਇੰਨੀ ਆਕੜ ਚੱਲਦਾ ਵਾ?
ਗਲਤੀ ਤੇ ਸਾਡੀ ਕੁੜੀ ਦੀ ਆ
ਹਾਂ।
ਉਹਦਾ ਨਾ
ਜਿਹੜੀ ਕਹਿੰਦੀ ਜਾਗਦੇ ਨੂੰ ਲੱਗਦੇ ਨਾਲ ਬੈਠੀ ਆ। ਇਹਨਾਂ ਕੋ ਪ੍ਰਾਹੁਣਾ ਹੋਇਆ ਤੁਹਾਡੇ ਡੰਗ ਬੈਠਾ ਤੁਹਾਡੇ ਡੰਗ ਰਹੇ ਤੇ ਬੰਦਾ ਗਾਂਹ ਜਾਵੇ।
ਚਾਰ ਛੁੱਟੀਆਂ ਮੁੰਡੇ ਨੂੰ ਤਾਂ ਆਏ ਆ ਰਹਿਣ, ਚਾਰ ਛੁੱਟੀਆਂ, ਚਾਰ ਛੁੱਟੀਆਂ ਤਾਂ ਦਸ ਦਿਨ ਹੋ ਗਏ ਇਹਨਾਂ ਨੂੰ ਵੜਿਆਂ ਨੂੰ, ਇੱਥੇ ਨਿਕਲਦਾ ਨਾ ਹੀ ਲੈਂਦੇ।
ਇਹਦਾ ਵੇਖ ਕੇ ਨਾ ਇੱਕ ਗੱਲ ਸਮਝ ਆਈ ਓ, ਜਿਹੜਾ ਜਵਾਈ ਭਾਈ ਹੈ ਨਾ, ਸਹੁਰੇ ਇੱਕ ਦੋ ਦਿਨ ਚੰਗਾ ਲੱਗਦਾ ਈ ਓ,
ਓਏ ਉਹ ਤੇ ਗੱਲ ਵਾ,
ਲੈ ਦੱਸ।
ਹਨਾ?
ਹੁਣ ਉਹ ਗੱਲ ਕਰਨੀ ਨੀ ਕਿ ਜਿਹੜੀ ਕਰਨੀ ਚਾਹੀਦੀ ਆ।
ਹੁਣ ਟਾਈਮ ਹੀ ਕਿਹਦੇ ਕੋ ਵਾ, ਹੁਣ ਤਾਂ ਕੋਈ ਜਾਂਦਾ ਹੀ ਨਹੀਂ ਆ। ਜੇ ਜਾਏ ਵੀ ਤੇ ਸਵੇਰੇ ਜਾ ਕੇ ਸ਼ਾਮੀ ਆਪਣੇ ਘਰ ਮੁੜ ਆਉਂਦੇ ਆ।
ਉਹ ਟਾਈਮ ਹੈਗਾ ਮੂਰਖਾਂ ਬੰਦਿਆਂ ਕੋ, ਵਿਹਲਿਆਂ ਕੋ, ਰਿਟਾਇਰ ਬੰਦਿਆਂ ਕੋ, ਇਹੋ ਜਿਹੇ ਲੋਕ ਜਾ ਕੇ ਰਹਿੰਦੇ ਆ।
ਨਾਲੇ ਨਾ ਇਹ 'ਚ ਹੀ ਭੁੱਖ, ਇਹ ਭੁੱਖ ਦੇ ਮਾਰਾ ਇੱਥੇ ਬੈਠਾ ਸੀਗਾ, ਮੈਨੂੰ ਤਾਂ ਕੁਛ ਨਾ ਕੁਛ ਮਿਲ ਜਾਵੇ ਤੇ ਮੈਂ ਇੱਥੋਂ ਲੈ ਜਾਵਾਂ ਇੱਥੋਂ ਬਸ, ਗੱਲ ਹੋਰ ਕੋਈ ਨਹੀਂ।
ਉਹ ਤੇ ਗੱਲ ਆ।
ਮੈਂ ਚੁੱਪ ਕਰ ਪਤਾ ਹੁਣ ਉਹਨੂੰ ਆਖਦੇ ਕਿੱਥੇ ਗਏ ਆ, ਅਸੀਂ ਬੋਲੀ ਜਾਂਦੇ
ਆਈ ਨਹੀਂ, ਕਿੱਥੇ ਚਲ ਗਈ ਮੇਰੇ ਗੱਲਾਂ।
ਉਹਨੂੰ
ਉੱਥੇ,
ਆਵਾਜ਼ ਮਾਰੋ।
ਉਹਨੂੰ ਕਿਹਾ ਇੱਕ ਮਿੰਟ ਦੀ ਮਿੰਟ ਆ ਜਾ, ਉੱਥੇ ਵੀ ਹੈ ਨੀ ਗੇ, ਚੱਲ ਲੈ ਕੇ ਚੱਲ ਗਏ ਫਿਰ।
ਏਦਾਂ ਕਰੋ ਤੁਸੀਂ ਬੈਠੋ ਤੇ ਮੈਂ ਵੇਖ ਕੇ ਆਉਣੀ ਭਲਾ, ਭੈਣ ਜੀ ਤੇ ਮੁੜੀ ਨਹੀਂ ਆ। ਖਰੇ ਕੀ ਕਰਨ ਲੱਗ ਪਈ ਆ।
ਆ ਵੇ ਭਲਾ ਹੈਗਾ ਇੱਥੇ, ਨਹੀਂ ਤੇ ਸਤਿ ਸ਼੍ਰੀ ਅਕਾਲ ਬੁਲਾ ਦਈਏ। ਜੇ ਅੱਗੇ ਚੱਲ ਗਿਆ ਹੋਊਗਾ ਨਾ, ਜੇ ਚੱਲ ਗਿਆ ਹੋਊਗਾ ਨਾ ਤੇ ਫਿਰ ਨਾ ਦੱਸੀ ਸਾਨੂੰ।
ਨਾਲੇ ਆ ਭਾਂਡੇ ਰੱਖਾਂ ਮੈਂ।
ਗਣੋਂ ਬੁਲਾ ਲੱਥੀ ਆ ਭਾ। ਤੈਨੂੰ ਮੈਂ ਕੀ ਦੱਸਾਂ, ਜੀਣਾ ਹਰਾਮ ਕਰ ਛੱਡਿਆ ਸੀ। ਤੂੰ ਤੇ ਖਾਂਦਾ ਪੀਂਦਾ ਨਹੀਂ, ਪਰ ਮੈਨੂੰ ਕੀ, ਮੈਨੂੰ ਮੇਰੇ ਮਿਹਣੇ ਮਾਰਦਾ ਸੀ।
ਉਹਨੂੰ ਜਾ ਲੈਣ ਦੇ,
ਲੈ ਸੁਣਦੇ ਨੀ ਗੱਲ ਮੇਰੀ।
ਹਾਂ,
ਉਹ ਤੇ ਭੈਣ ਜੀ ਕਹਿਣ ਡਈ ਵੀ ਨਾ ਅੰਦਰ ਸਮਾਨ ਆ ਤੇ ਨਾ ਉਹ ਆਪ, ਉਹ ਤਾਂ ਆਪ ਬਾਹਰ ਵੇਖਣ ਡਈ ਜਾ ਕੇ, ਆਂਦੀ ਕੋਈ ਹੈ ਹੀ ਨਹੀਂ ਆ ਬਾਹਰ।
ਸ਼ੁਕਰ ਆ ਫਿਰ ਨਿਕਲ ਗਿਆ ਕਿਤੇ ਪਿਛਲੇ ਬੂਹੇ।
ਦਫਾ ਹੋ ਗਿਆ ਨਹੀਂ ਫਿਰ ਕਿਤੇ।
ਆ ਜਾਂਦੇ ਪਰੇ।
ਹਾਏ ਹਾਏ, ਕਿਤੇ ਕੋਈ ਆਵਾਜ਼ ਨਹੀਂ, ਕਿਤੇ ਜਾਣ ਲੱਗਾ ਸੱਤ ਕ ਸੱਤ ਨਹੀਂ।
ਉਹ ਚੁੱਪ ਕਰੋ, ਸੱਤ ਕ ਸੱਤ ਤੁਸੀਂ ਬੜੀਆਂ ਔਖੇ ਸੱਤ ਕ ਉਹੀ ਗੱਲ ਚੰਗਾ ਵਾ।
ਲੈ ਦੱਸ, ਉਹ ਤੇ ਵਿਚਾਰੀ ਵੇਖਣ ਵੇਖਣ ਜਾਂ ਗੇਟ 'ਚ ਵੀ ਵੇਖਾਂ ਇੱਥੋਂ ਕਿਤੇ ਵੀ ਦੇਖਦੇ ਤੇ ਕੋਈ ਦਿਖਣ ਡਿਆ ਅੰਦਰ।
ਉਹ ਚੁੱਪ ਕਰ ਜਾ, ਨਹੌਲੀ ਗੱਲ ਕਰ, ਤੂੰ ਵੀ ਕਿਤੇ ਸੁਣ ਲਈ ਫੇਰ ਨਾ ਕਿਤੇ ਮੋੜਾ ਵੀ ਮੇਰੇ
ਨਹੀਂ,
ਲੈ ਦੱਸ।
ਕਰਕੇ ਰੌਲੀ ਪਈ ਹਰੇ।
ਇਹੋ ਜਿਹਾ ਬੰਦਾ ਮੈਂ ਮੂੰਹ ਕਿੱਦਾਂ ਵਿਖਾਵੇ ਮੁੜ ਕੇ ਹੈ?
ਉਹ ਤੇ ਗੱਲ ਵਾ ਨਾ।
ਪਹਿਲਾਂ ਕਰਤੂਤਾਂ ਏਦਾਂ ਦੀਆਂ ਕਰਦੀਆਂ ਵਾ।
ਆਹ ਤੇ ਚੰਗਾ ਭਰਾ ਤੇਰਾ ਮੈਂ ਦੇਣ ਕਿੱਥੇ ਦੇ ਸਕਦਾ, ਕਿਤੇ ਦੋ ਸਾਲ ਅੱਗੇ ਤੇ ਫੋਨ ਕਰਾਇਆ ਹੁੰਦਾ ਤੇ ਕਾਲੇ ਮੂਲਾ ਨਾ ਹੀ ਵੜਦਾ ਇੱਥੇ।
ਮੇਰੀ ਗੱਲ ਸੁਣ ਯਾਰ, ਇਹ ਤੇ ਕਿਤੇ ਰੱਬ ਹੀ ਅਕਲ ਦਿੰਦਾ ਵਾ, ਤੇ ਮੇਰੇ ਦਿਮਾਗ 'ਚ ਗੱਲ ਆ ਗਈ ਤੇ ਤੂੰ ਵੀ ਸਲਾਹ ਦਿੱਤੀ ਵੀ ਯਾਰ ਉਹਦੇ ਭਾਈਏ ਨੂੰ ਏਦਾਂ ਕਹਿਣਾ ਚਾਹੀਦਾ ਵਾ।
ਹੂੰ
ਪਹਿਲਾਂ ਮੈਂ ਸੋਚਿਆ ਯਾਰ ਕੀ ਸੋਚੂ ਅਗਲਾ ਬੰਦਾ ਹੈ, ਫਿਰ ਮੈਂ ਦਿਲ ਕੱਢ ਕੇ ਚਲੀ ਗਿਆ ਉਹਦੇ ਕੋਲ। ਚਲੋ
ਚੱਲ ਚੰਗਾ ਹੈ ਪ੍ਰਭ, ਹੁਣ ਨਾ ਆਪਣੇ ਪ੍ਰਮਾਤਮਾ ਆਪਣਾ ਘਰ ਵਸਾਓ।
ਬਚ ਗਏ ਆ, ਸਾਡਾ ਜਿਹੜਾ ਪਰਿਵਾਰ ਨਾ ਬਚ ਗਿਆ, ਇਹਨੇ ਖੇਰੂ ਕਰ ਦੇਣਾ ਸੀ।
ਤੇ ਪਰ ਤੁਸੀਂ ਮਾਤਾ ਨੂੰ ਮਾੜੀ ਚੰਗੀ ਨਾ ਕਰੇ, ਮਾਤਾ ਮਾਤਾ ਦੀ ਇੱਜ਼ਤ ਓਨੀ ਕਰਨੀ ਹੈ ਜਿੰਨੀ ਪਹਿਲੋਂ ਕਰਦੇ ਰਹੀਆਂ ਜੀ।
ਉਹ ਨਹੀਂ ਨਹੀਂ, ਅਸੀਂ ਤਾਂ ਪਹਿਲਾਂ ਵੀ ਉਦਾਂ ਦੇ ਤੇ ਹੁਣ ਵੀ ਉਦਾਂ ਦੇ ਆ।
ਆਹੋ ਚਲੋ ਚਲੋ ਵੇਖੀਏ ਕੰਮ ਧੰਦਾ ਵੇਖੀਏ।
ਚੱਲ ਚੱਲੀਏ ਆਪਣਾ ਕਰੀਏ ਕੰਮ ਯਾਰ ਹੁਣ।
ਚਲੋ ਪ੍ਰਭ ਆਪਣਾ ਕੰਮ ਧੰਦਾ ਵੇਖੋ।
ਠੀਕ ਆ।